ਮੈਨੂੰ ਲੱਗਦਾ ਜਾਂ ਤਾਂ ਤੈਨੂੰ ਉੱਚੀ ਸੁਣਦਾ ਹੈ ਜਾਂ ਤੇਰੇ ਦਿਮਾਗ 'ਚ ਕੋਈ ਨੁਕਸ ਹੈ ਜਿਹੜਾ ਦੁਬਾਰਾ ਦੁਬਾਰਾ ਫੋਨ ਕਰੀ ਜਾਂਦਾ। ਤੂੰ ਹੈ ਕੌਣ?
ਉਹ ਹੁਣ ਮੈਂ ਕੌਣ ਹੋ ਗਿਆ? ਉਹ ਮੈਂ ਤੇਰਾ ਜੀਜਾ ਬੋਲਦਾ, ਤੇਰਾ ਜੀਜਾ।
ਜੇ ਡੈਡੀ ਦੀ ਅਖਬਾਰ ਦੇ ਆਸਰੇ ਰਹੇ ਨਾ, ਫਿਰ ਤਾਂ ਚੜ ਗਿਆ ਬਿੱਲਾ ਵੀਰਾ ਘੋੜੀ। ਮੇਰੀ ਤੇ ਗੱਲ ਹੀ ਬੜੀ ਦੂਰ ਦੀ ਏ।
ਲੋ ਜੀ, ਜੇ ਮੇਰੇ ਕਾਕੇ ਦੇ ਵਿਆਹ ਲਈ ਦਹੇਜ ਦੇਣਾ ਵੀ ਪਏ ਨਾ, ਤਾਂ ਮੈਂ ਪਿੱਛੇ ਥੋੜਾ ਹਟਾਂਗੀ। ਹੀਰੇ ਵਰਗਾ ਪੁੱਤ ਹੈ ਮੇਰਾ।
ਬੇਟਾ, ਭਾਟੀਆ ਸਾਹਿਬ ਦਾ ਘਰ ਕਿਹੜਾ ਹੈ?
ਜਿੱਥੋਂ ਦੀ ਤੁਸੀਂ ਮੈਨੂੰ ਲਿਫਟ ਦਿੱਤੀ ਸੀ ਨਾ, ਉੱਥੇ ਹੀ ਹੈਗਾ।
ਤੇਰੀ ਐਸੀ ਕੀ ਤੈਸੀ।
ਮੇਰੇ ਨਾਲ ਦੇ ਦੋਸਤਾਂ ਦੋ ਦੋ ਵਿਆਹ ਕਰਾਈ ਬੈਠੇ ਨੇ ਤੇ ਮੇਰਾ ਅਜੇ ਇੱਕ ਵੀ ਨਹੀਂ ਹੋਇਆ। ਉਹ ਇਹਨਾਂ ਦੀ ਮੈਂ ਇੱਕ ਨਹੀਂ ਚੱਲਣ ਦੇਣੀ। ਮੈਂ ਤੇ ਕਹਿੰਦਾ ਤੁਸੀਂ ਅੱਜ ਹੀ ਬੁਲਾਓ ਕੁੜੀ ਵਾਲਿਆਂ ਨੂੰ।
ਵੈਸੇ ਗੱਡੀ ਤਾਂ ਜੀਜਾ ਜੀ ਨੇ ਕਦੋਂ ਦੀ ਲੈ ਲੈਣੀ ਸੀ, ਪਰ ਮੈਂ ਹੀ ਰੋਕਤਾ। ਮੈਂ ਕਿਹਾ ਬਿੱਲੇ ਦਾ ਵਿਆਹ ਕਰਾਂਗੇ, ਗੱਡੀ ਤੇ ਆ ਹੀ ਜਾਣੀ ਹੈ।
ਐਕਚੁਅਲੀ ਸੰਜੋਗ ਤਾਂ ਉੱਪਰੋਂ ਲਿਖ ਕੇ ਆਉਂਦੇ ਆ, ਅਸੀਂ ਕੌਣ ਆ ਇਹਨਾਂ ਨੂੰ ਬਣਾਉਣ ਵਾਲੇ।
ਸਟੱਡੀ ਕਿੱਥੋਂ ਤੱਕ ਕੀਤੀ ਹੈ ਕਾਕਾ ਜੀ ਨੇ?
ਜੀ ਅੰਦਰ ਬੀਏ ਆ ਜੀ।
ਹੈਂ, ਅੰਡਰ ਬੀਏ?
ਦਾਜ ਜਿੱਥੇ ਸਾਡੇ ਸਮਾਜ ਵਿੱਚ ਬਹੁਤ ਵੱਡਾ ਕਲੰਕ ਹੈ, ਉੱਥੇ ਲੜਕੀ ਦੇ ਵਿੱਚ ਹੀਣ ਭਾਵਨਾ ਪੈਦਾ ਕਰਦਾ ਹੈ।
ਜੇ ਦਹੇਜ ਨਾ ਲਈਏ ਤਾਂ ਲੋਕੀ ਕਹਿੰਦੇ ਮੁੰਡੇ 'ਚ ਜ਼ਰੂਰ ਕੋਈ ਨੁਕਸ ਹੋਣਾ ਹੈ।
ਵਾਹ ਜੀ ਵਾਹ, ਤੁਹਾਨੂੰ ਗੁਰਦੁਆਰੇ ਦੀ ਚਿੰਤਾ ਤਾਂ ਹੈ, ਪਰ ਆਪਣੇ ਸਰੀਰ ਰੂਪੀ ਮੰਦਰ ਦੀ ਚਿੰਤਾ ਨਹੀਂ।
ਬੇਟੇ, ਕੀ ਨਾਮ ਹੈ ਤੁਹਾਡਾ?
ਜੀ ਗੁਰਪ੍ਰੀਤ ਕੌਰ।
ਬਹੁਤ ਅੱਛਾ ਨਾਮ ਹੈ। ਹੋਰ ਸਟੱਡੀ ਕਿੱਥੇ ਤੱਕ ਕੀਤੀ ਹੈ ਤੁਸੀਂ?
ਮੈਂ ਐਮਏ ਇੰਗਲਿਸ਼ ਕੀਤੀ ਹੋਈ ਹੈ।
ਠੀਕ ਹੈ, ਤੇ ਕਿਚਨ ਦਾ ਕੰਮ ਵੀ ਕਰ ਲੈਂਦੇ ਹੋ?
ਹਾਂਜੀ, ਇਹ ਤੇ ਬਹੁਤ ਹੀ ਮਾਹਿਰ ਹੈ ਕਿਚਨ ਦੇ ਕੰਮ ਵਿੱਚ ਤੇ ਬਹੁਤ ਹੀ ਅੱਛੀ ਅੱਛੀਆਂ ਚੀਜ਼ਾਂ ਬਣਾਉਂਦੀ ਹੈ ਖਾਣ ਵਾਲੀਆਂ।
ਆਮਦਨੀ ਕਿੰਨੀ ਕੁ ਹੋ ਜਾਂਦੀ ਹੈ?
ਆਮਦਨ ਤਾਂ ਇਹ ਹੈ ਜੀ, ਭੁੱਖੇ ਮਰਦੇ ਨਹੀਂ ਤੇ ਅੱਗੇ ਵੱਧਦੇ ਨਹੀਂ।
ਉਹ ਤੂੰ ਕਿੰਨੇ ਵਿਆਹ ਕਰਵਾਉਣੇ ਨੇ ਯਾਰ? ਹਰ ਦੂਜੇ ਦਿਨ ਕੁੜੀ ਵੇਖਣ ਭੱਜਾ ਰਹਿਣਾ।
ਉਹ ਯਾਰ, ਇੱਥੇ ਇੱਕ ਵਿਆਹ ਨੂੰ ਤਰਸੀ ਜਾਂਦੇ ਨੇ ਤੇ ਤੂੰ ਕਿੰਨੇ ਵਿਆਹ ਦੀ ਗੱਲ ਕਰੀ ਜਾਂਦਾ।
ਇਹ ਕਿਹੜੇ ਕਾਗਜ਼ ਹਨ?
ਬੇਟੇ, ਇਹ ਆਪਣੇ ਘਰ ਦੀ ਰਜਿਸਟਰੀ ਦੇ ਕਾਗਜ਼ ਨੇ। ਇਹਨਾਂ ਨੂੰ ਤੂੰ ਗਿਰਵੀ ਰੱਖ ਕੇ ਤੇ ਕੁਝ ਪੈਸਿਆਂ ਦਾ ਅਰੇਂਜ ਕਰ। ਆਪਾਂ ਸਿਮਰਨ ਦੇ ਵਿਆਹ ਦੀਆਂ ਤਿਆਰੀਆਂ ਵੀ ਕਰਨੀਆਂ।
ਉਹ ਡੈਡੀ ਜੀ, ਜਰਾ ਸਾਈਡ ਤੇ ਆਓ।
ਉਹ ਮੈਂ ਕੀ ਕਰਾਂ, ਮੇਰੀ ਤਾਂ ਅੱਧੀ ਜ਼ਿੰਦਗੀ ਇਹਨਾਂ ਨੂੰ ਮਨਾਉਣ 'ਚ ਹੀ ਲੰਘ ਗਈ।
ਕੁੜੀ ਵਾਲਿਆਂ ਦਾ ਤਾਂ ਨੇਕ ਪਰਿਵਾਰ ਲੱਗਦਾ, ਇਹਨਾਂ ਨੂੰ ਭਾਟੀਆ ਸਾਹਿਬ ਕਿੱਥੋਂ ਟੱਕਰ ਗਏ?
ਮੈਂ ਤੁਹਾਡੇ ਤੋਂ ਇੱਕ ਵੱਡੀ ਚੀਜ਼ ਮੰਗੀ ਸੀ, ਮੈਂ ਬਾਹਰ ਸਾਰੇ ਚੱਕਰ ਕੱਟ ਕੇ ਆਇਆ, ਮੈਨੂੰ ਕਿਤੇ ਵੱਡੀ ਚੀਜ਼ ਨਜ਼ਰ ਨਹੀਂ ਆਈ।
ਉਹ ਵੀਰੇ, ਇਹ ਡੈਡੀ ਨੂੰ ਕੀ ਹੋ ਗਿਆ?
ਬੇਲੇ ਦਾ ਰਾਗ ਤੇ ਕਵੇਲੇ ਦੀਆਂ ਟੱਕਰਾਂ ਆ, ਭਰੀ ਬਰਾਦਰੀ 'ਚ ਮੇਰਾ ਨੱਕ ਕਟਾ ਕੇ ਰੱਖਤਾ ਤੂੰ। ਉਹ ਚੱਕਰਾ, ਇੱਧਰ ਆ ਤੂੰ ਯਾਰ, ਕਿੱਥੇ ਮਰ ਗਿਆ?
ਪਾਪਾ, ਤੁਸੀਂ ਇੱਥੇ ਮੇਰਾ ਵਿਆਹ ਨਹੀਂ ਸਗੋਂ ਸੌਦਾ ਕਰਨ ਆਏ ਹੋ।
ਜੇ ਬੰਦਾ ਦਾਜ ਮੰਗੂਗਾ, ਜੇ ਧੀਆਂ ਨੂੰ ਇਦਾਂ ਦਾਜ ਦੇਣਾ ਪਏਗਾ ਤਾਂ ਕੁੱਖ 'ਚ ਧੀਆਂ ਮਾਰਨਗੇ ਨਾ। ਇਹ ਫੀਮੇਲ ਫਿਟੀਸਾਈਜ਼ ਦਾ ਕਾਰਨ ਬਣ ਰਿਹਾ ਦਾਜ ਦੇਣਾ।
ਤੂੰ ਦਾਜ ਲੈ ਕੇ ਵਿਆਹ ਕਰੇਗਾ? ਬੜੇ ਸ਼ਰਮ ਦੀ ਗੱਲ ਹੈ ਯਾਰ।
ਹੱਥ ਕੜੀਆਂ ਲੱਗਣਗੀਆਂ, ਸਾਰਾ ਟੱਬਰ ਅੰਦਰ ਜਾਊ।